ਹੋ ਗਿਆ ਤਿਆਰੀਆਂ ਪਲਕ ਦੀਆਂ? ਚਲੋ ਜੀ, ਪਲਕ ਚੱਲੀ ਆ ਜੀ ਸਕੂਲੇ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਸਾਡੇ ਨਵੇਂ ਬਲੌਗ 'ਚ। ਟਾਈਮ ਵੱਜ ਹੋ ਗਏ ਆ ਜੀ 7। ਤੇ ਪਲਕ ਕਿੱਥੇ ਆ? ਅੱਛਾ, ਪਲਕ ਤਿਆਰ ਹੋ ਰਹੀ ਆ। ਮੈਂ ਸਾਰੇ ਪਾਸੇ ਘੁੰਮ ਗਿਆ। ਹਾਂਜੀ, ਕਿੱਦਾਂ ਜੀ? ਕੱਲ ਸਾਡੀ ਕੁੜੀ ਠੀਕ ਨਹੀਂ ਸੀਗੀ ਤੇ ਅੱਜ ਕਿੱਦਾਂ ਹੁਣ? ਪੇਪਰ ਕਰਕੇ ਜਾਣਾ ਤਾਂ ਪੈਣਾ ਹੀ ਆ। ਠੀਕ ਆ ਨਾ ਹੁਣ? ਫਸਟ ਕਲਾਸ? ਚਲੋ ਵਧੀਆ। ਕਿੱਦਾਂ ਫੇਰ? ਕਾਹਦਾ ਪੇਪਰ ਅੱਜ?
ਕੰਪਿਊਟਰ।
ਕੰਪਿਊਟਰ? ਰਿਟਨ। ਅੱਛਾ, ਰਿਟਨ ਸਟਾਰਟ ਹੋ ਗਏ ਆ?
ਕੱਲ ਵੀ।
ਯਾਰ, ਮੈਨੂੰ ਪਤਾ ਨਹੀਂ ਤੇਰਾ ਰਿਟਨ ਵੀ ਸਟਾਰਟ ਹੋ ਗਏ ਆ। ਚਲੋ, ਚਲੀਏ ਫੇਰ। ਹੋ ਜਾਓ ਤਿਆਰ, ਹੋ ਜਾਓ ਤਿਆਰ। ਹਾਂਜੀ, ਇੱਕ ਦਿਨ 'ਚ ਇਸ ਗੱਲ ਢਿੱਲੀ ਹੋ ਗਈ।
ਰੋਟੀ ਨਹੀਂ ਖਾਧੀ ਕੱਲ।
ਕੱਲ ਸਾਰਾ ਦਿਨ ਰੋਟੀ ਨਹੀਂ ਨਾ ਖਾਧੀ ਇਹਨੇ।
ਹਾਂ, ਕੱਲ ਸ਼ਾਮੀ।
ਹਾਂ, ਚਲੋ ਤੁਸੀਂ ਹੋਵੋ ਤਿਆਰ ਤੇ ਮੈਂ ਵੀ ਜਰਾ ਕੱਪੜੇ ਕੁਪੜੇ ਪਾ ਲਵਾਂ ਫਿਰ। ਕਿਤੇ ਇਹ ਨਾ ਹੋਵੇ ਵੀ ਤੁਸੀਂ ਤਿਆਰ ਹੋ ਜਾਓ ਤੇ ਮੈਂ ਰਹਿ ਜਾਵਾਂ ਤੇ ਫਿਰ ਆਪਾਂ ਲੇਟ ਹੋ ਜਾਈਏ।
ਸਿਰਫ ਨਾ ਇਹਦਾ ਸਿਰ ਵਾਹਣਾ ਆ, ਟਿਫਨ ਟੁਫਨ ਸਭ ਰੈਡੀ ਆ।
ਹਾਂ, ਬਸ ਮੈਂ ਵੀ ਲੱਗਾ ਕੱਪੜੇ ਪਾਉਣ ਫਿਰ।
ਬਸ ਕੱਲਾ ਇਹਨੇ ਸਿਰ ਵਾਹਣਾ ਆ।
ਚਲੋ।
ਉਸ ਤੋਂ ਬਾਅਦ ਫਿਰ।
ਬੜੀ ਹੱਸ ਕੇ ਦਿਖਾ ਦੇ ਇੱਕ ਵਾਰੀ। ਕੱਲ ਤਾਂ ਵਿਚਾਰੀ ਇਦਾਂ ਢਿੱਲੀ ਹੋਈ ਸੀ ਨਾ।
ਠੀਕ ਨਹੀਂ ਸੀ ਨਾ, ਬੁਖਾਰ ਸੀਗਾ ਉਹਦਾ। ਇੰਨਾ ਸ਼ੁਕਰ ਕਰੋ ਵੀ ਹੁਣ ਬੁਖਾਰ
ਛੇਤੀ ਉਤਰ ਗਿਆ।
ਢਿੱਡ ਵੀ ਦੁਖਦਾ ਸੀ ਨਾ।
ਬੁਖਾਰ ਹੈ ਨਹੀਂ।
ਹਾਂ, ਛੇਤੀ ਉਤਰ ਗਿਆ ਸਗੋਂ।
ਹੁਣ ਵੀ ਠੀਕ ਵਾ।
ਚਲੋ ਠੀਕ ਠੀਕ, ਚੱਲ ਮਿਲਦੇ ਹਾਂ ਹੁਣ।
ਦੇ ਕੇ ਭੇਜ ਦੇਣੀ ਆ ਸਕੂਲੇ, ਉੱਥੇ ਜਾ ਕੇ ਆਪਣੀ ਦਵਾਈ।
ਹਾਂ, ਦਵਾਈ ਨਾਲ ਦੇ ਦੀਂ ਨਾ ਉੱਥੇ ਸਕੂਲੇ।
ਸਵੇਰੇ ਨਹੀਂ ਖਾਣੀ ਇਹਨੇ।
ਹਾਂ।
ਖਾ ਲਈਂ ਪੁੱਤ ਦਵਾਈ ਹੈ।
ਦਵਾਈ ਖਾ ਲਈਂ ਜਾ ਕੇ ਉੱਥੇ ਸਕੂਲੇ, ਹੈਂ?
ਜੇ ਤੈਨੂੰ ਲੱਗਾ ਨਾ ਕਿ ਮੈਂ ਠੀਕ ਨਹੀਂ ਹੈਗੀ, ਫੋਨ ਕਰਾ ਦੀਂ, ਪਾਪਾ ਲੈ ਜੂਗੇ।
ਮੈਂ ਉਸੇ ਟਾਈਮ ਆ ਜਾਊਂ ਲੈਣ ਤੈਨੂੰ।
ਪਾਪਾ ਲੈ ਆਊਗਾ।
ਉਸੇ ਟਾਈਮ ਆ ਜਾਊਂਗਾ ਲੈਣ ਤੈਨੂੰ, ਠੀਕ ਆ? ਪੇਪਰ ਦੇਣ ਤੋਂ ਬਾਅਦ ਜੇ ਲੱਗੇ ਨਹੀਂ ਠੀਕ, ਮੈਨੂੰ ਫੋਨ ਕਰਾ ਦੀਂ ਉੱਥੇ ਮੈਡਮ ਕੋਲ। ਓਕੇ? ਹਾਂ, ਹੋ ਗਈ ਰੈਡੀ?
ਉਹ ਇੱਕ ਵਾਰ ਨਾ ਵਾਧੂ ਘਾਟੂ ਕਾਪੀਆਂ ਕਰਦੀ ਪਈ।
ਹਾਂ, ਵਾਧੂ ਘਾਟੂ ਕਰਦੇ, ਬਹੁਤ ਭਾਰਾ ਬੈਗ ਆ ਤੇਰਾ ਅੱਗੇ। ਮੈਂ ਤਾਂ ਅੱਗੇ ਹੈਰਾਨ ਆ ਵੀ ਏਡਾ ਵੱਡਾ ਭਾਰਾ ਬੈਗ ਚੱਕ ਕੇ ਕੋਠੇ ਚੜ੍ਹਦੇ ਕਿੱਦਾਂ ਆ। ਤੇ ਆਹ ਫੜ ਦਵਾਈ ਆਪਣੀ।
ਬੁੱਕਸ ਤਾਂ ਸਾਰੀ ਚਾਹੀਦੀਆਂ।
ਬੁੱਕਸ ਜੋ ਚਾਹੀਦੀਆਂ ਸਾਰੀਆਂ। ਦਵਾਈ ਪਾ ਲਾ ਆਪਣੀ ਇੱਥੇ ਮੋਹਰੇ ਵਾਲ ਫੜ।
ਇਹਦੇ ਵਿੱਚ ਪਾ।
ਤਿੰਨ ਗੋਲੀਆਂ ਇਹ ਚ ਖਾ ਲਈਂ ਆਪਣੀ ਹੁਣ ਚੇਤੇ ਨਾਲ, ਠੀਕ ਆ?
ਦਵਾਈ ਖਾ ਲਈ ਆਪਣੀ।
ਇਹਦੀ ਅਣਗਹਿਲੀ ਨਾ ਕਰੀਂ, ਨਹੀਂ ਤੇ ਥਕਾਵਟ ਦੇ ਨਾਲ ਫੇਰ ਬੁਖਾਰ ਚੜ੍ਹ ਜਾਣਾ।
ਚਮਚ ਇਹਦੇ ਵਿੱਚ ਪਾਇਆ ਆ।
ਉਹ ਫਰੂਟਸ।
ਆ ਫਰੂਟਸ, ਹਾਂ। ਮੈਂ ਕਹਿੰਦਾ ਆ।
ਇਹਦੇ ਵਿੱਚ ਪਾਇਆ ਮੈਂ ਚਮਚ ਤੇਰਾ ਉਹ।
ਮੋਟੀ।
ਕੋਕ।
ਦਵਾਈ ਖਾ ਲਈਂ। ਆਹ, ਜੇ ਦਵਾਈ ਨਾ ਨਾ ਖਾਧੀ, ਥਕਾਵਟ ਦੇ ਨਾਲ ਦੁਬਾਰਾ ਬੁਖਾਰ ਚੜ੍ਹ ਸਕਦਾ ਜੀ, ਸਮਝ ਗਈ? ਚਲੋ ਆਓ ਚੱਲੀਏ ਫੇਰ ਹੁਣ, ਆ ਜਾਓ। ਹੋਰ ਜਲਦੀ ਦੱਸਣਾ ਸੀਗਾ। ਹੁਣ ਤੁਰਨ ਲੱਗੇ ਆ ਤੇ ਫੋਟੋਆਂ ਚਾਹੀਦੀਆਂ ਆ। ਕਿੰਨੀਆਂ ਫੋਟੋਆਂ?
ਦਿਖਾ ਲਿਆ।
ਪੰਜ ਫੋਟੋਆਂ ਚਾਹੀਦੀਆਂ। ਪੰਜ ਹੁਣ ਫੋਟੋਆਂ ਕਿੱਥੋਂ, ਘਰ ਕਿਹੜੇ ਇੰਨੀਆਂ ਇੰਨੀਆਂ ਖਿੱਚ ਕੇ, ਕਿਤੇ ਇੱਕ ਅੱਧੀ ਹੋਵੇ ਫੇਰ ਤਾਂ ਬੰਦਾ ਪਈ ਹੁੰਦੀ ਘਰੇ। ਫਿਰ ਵੀ ਆ ਛੋਟੀਆਂ ਤੇ ਵੱਡੀਆਂ ਰਲਾ ਕੇ ਪੰਜ ਹੋਈਆਂ। ਉਹ ਛੋਟੀਆਂ ਵੱਡੀਆਂ ਉਹ ਸਭ ਇਕੱਠੀਆਂ ਕਰਕੇ ਰੱਖ ਲਈਆਂ ਸੀ ਇੱਕ ਥਾਂ ਤੇ ਮੈਂ। ਹੁਣ ਸਰ ਜੂਗਾ ਨਾ ਇਹਨਾਂ? ਚੱਲ ਆ ਚੱਲੀਏ ਫੇਰ। ਆ ਜਾਓ ਉੱਠ ਕੇ ਬਾਹਰ।
ਆਹ। ਮੌਸਮ ਬਹੁਤ ਵਧੀਆ ਬਾਹਰ ਅੱਜ, ਹਵਾ ਚੱਲਦੀ ਵੀ ਠੰਡੀ। ਮਤਲਬ ਮਜ਼ਾ ਆਣਾ, ਇਹ ਹਵਾ ਠੰਡੀ ਚੱਲਣ ਡਈ ਬਾਹਰ। ਇਹ ਠੰਡੀ ਹਵਾ ਚੱਲਦੀ ਵੀ ਬਾਹਰ। ਲੱਭ ਗਈਆਂ ਹੋਰ?
ਨਹੀਂ ਨਹੀਂ, ਆ ਤਾਂ ਮੈਂ ਇਹਨੂੰ ਲੱਗੀ ਆ ਦੇਣ, ਮੈਂ ਕਿਹਾ।
ਅੱਛਾ, ਲਫਾਫਾ ਦੇਣ ਲੱਗੀ ਆ।
ਲਫਾਫੀ।
ਹਾਂ, ਲਿਫਾਫੀ, ਲਿਫਾਫੀ ਇਹਦੇ ਚ ਪਾ ਦਿਓ।
ਤੁਹਾਨੂੰ ਪਤਾ ਅੱਗੇ ਇੱਕ ਵਾਰੀ ਨਾਟਕ ਆਉਂਦਾ ਹੁੰਦਾ ਸੀ ਲਫਾਫੀ?
ਨਹੀਂ, ਮੈਨੂੰ ਯਾਦ ਨਹੀਂਗਾ।
ਦੂਰਦਰਸ਼ਨ ਤੇ ਆਉਂਦਾ ਹੁੰਦਾ ਸੀ।
ਯਾਦ ਨਹੀਂਗਾ, ਯਾਦ ਨਹੀਂਗਾ। ਆ ਲਫਾਫੀ ਨਾਂ ਸੁਣਿਆ ਹੋਇਆ ਆ।
ਨਾਟਕ ਸੀਗਾ।
ਯਾਦ ਨਹੀਂ ਹੈਗਾ। ਚੱਲ ਚੱਲੀਏ ਹੁਣ, ਚਲੋ।
ਹਾਂਜੀ, ਹੋ ਗਏ ਰੈਡੀ?
ਹੋਰ ਅਸੀਂ ਤਾਂ ਰੈਡੀ ਆ ਹੁਣ ਉਹ।
ਮੱਥਾ ਟੇਕਣ ਗਈ ਸੀ।
ਚੱਲ।
ਚਲੋ ਫਿਰ।
ਚਲੋ, ਬਾਏ ਬਾਏ ਕਰੋ ਤੇ ਆ ਜਾਓ।
ਬਾਏ। ਚਲੋ, ਧਿਆਨ ਨਾਲ ਜਾਈਓ।
ਬਿਲਕੁਲ ਬਿਲਕੁਲ, ਆਇਆ ਬਸ। ਮੌਸਮ ਵਧੀਆ, ਹਵਾ ਚੱਲਦੀ ਪਈ ਹੈ, ਮਜ਼ਾ ਆਣਾ। ਰੁਕੋ ਜੀ, ਆਇਓ ਪਹਿਲਾਂ ਇੱਧਰ।
ਬਾਏ।
ਬਾਏ ਪੁੱਤ, ਪਾਰੀ ਕਰਕੇ ਜਾਣਾ ਮੇਰੇ ਨਾਲ। ਬਾਏ। ਹਾਂਜੀ, ਲਓ ਜੀ, ਹੁਣ ਪਲਕ ਤਾਂ ਚਲ ਗਈ ਆ ਸਕੂਲ। ਹੁਣ ਆਪਾਂ ਥੋੜਾ ਜਿਹਾ ਘਰ ਦਾ ਕੰਮ ਕੁਮ ਕਰ ਲਈਏ, ਫਿਰ ਵਿਹਲੇ ਹੋ ਕੇ ਕੰਮ ਕੁਮ ਤੋਂ ਫਿਰ ਬਣਾਵਾਂਗੇ ਕੋਈ ਦਾਲ ਸਬਜ਼ੀ, ਫਿਰ ਤੁਹਾਨੂੰ ਦਿਖਾਲਦੇ ਆ, ਫਿਰ ਮਿਲਦੇ ਆ ਤੁਹਾਨੂੰ। ਓਕੇ।
ਪਾਠ ਕਰ ਰਹੇ? ਚਲੋ ਕਰੋ, ਤੁਹਾਨੂੰ ਡਿਸਟਰਬ ਨਹੀਂ ਕਰਨਾ। ਚਲ ਆ ਵੀ ਚਲੀਏ। ਮੈਂ ਚੱਲਾਂ ਉੱਪਰ, ਪਹੁੰਚੋ। ਮੈਂ ਚੱਲਾਂ ਉੱਪਰ, ਤੁਸੀਂ ਪਹੁੰਚੋ। ਇਹ ਫੁੱਲ ਦਿਖਾਈਏ ਤੁਹਾਨੂੰ। ਇੱਕ ਫੁੱਲ ਖਿੜ ਗਿਆ ਔਰੇਂਜ, ਦੂਜਾ ਖਿੜਨ ਵਾਲਾ ਆ। ਤੇ ਆ ਵੀ ਬੂਟੇ ਸਾਡੇ ਛੋਟੇ ਛੋਟੇ ਨਿਕਲ ਆਏ ਆ। ਚਲੋ, ਪਹਿਲਾਂ ਹੁਣ ਇਹਨਾਂ ਨੂੰ ਪਾਣੀ ਪਾਈਏ, ਬਾਕੀ ਕੰਮ ਬਾਅਦ ਚ। ਹੋ ਗਿਆ ਤਿਆਰ? ਅੱਜ ਬਾਹਰ ਤਾਂ ਹਵਾ ਚੱਲਣ ਡਈ ਬਹੁਤ ਵਧੀਆ। ਤੇ ਮੈਂ ਕਿਹਾ ਖਿੜਕੀਆਂ ਖੋਲੀਏ, ਅੰਦਰ ਸੇਕਾ ਬੜਾ ਬਣਿਆ ਸੀਗਾ। ਤੇ ਅੱਗੇ ਨੂੰ ਲਾਇਆ ਫੋਨ ਹੁਣ?
ਨਵਰਾਜ ਕਾਲਜ ਚੱਲਾਂ।
ਜੋ ਕਾਲਜ, ਚਲੋ। ਦੇਖ ਲਾ, ਜਿਹਨੂੰ ਲੋੜ ਆ ਪਾ ਦੇ। ਬਸ ਪਾਣੀ ਹੋ ਚੱਲਾ, ਬਸ ਉਹ ਉੱਪਰਲੇ ਦੋ ਤਿੰਨ ਬੂਟੇ ਰਹਿ ਗਏ ਆ ਪਾਉਣ ਵਾਲੇ, ਬਾਕੀ ਸਾਰਿਆਂ ਨੂੰ ਪੈ ਗਿਆ ਆ।
ਮਾਮਾ, ਉਦੋਂ ਤੁਰਨ ਦੇ ਜਦੋਂ ਮੈਂ ਤਿਆਰ ਹੋਣ ਡਿਆ, ਮੈਂ ਪਰਨਾ ਹੀ ਬੰਨ੍ਹ ਲਿਆ।
ਚਲੋ, ਮੌਸਮ ਬਹੁਤ ਵਧੀਆ, ਹਵਾ ਬਹੁਤ ਸੋਹਣੀ ਚੱਲਦੀ ਪਈ ਅੱਜ। ਹਾਂਜੀ, ਮੈਂ ਮੇਰੇ ਚੈੱਕ ਕੀਤੇ ਤੇ ਯਕੀਨ ਨਹੀਂ ਸੀ, ਆਪ ਚੈੱਕ ਕਰਨਾ ਜ਼ਰੂਰੀ ਹੈ ਨਾ। ਚਲਾਇਆ ਯਾਰ।
ਤੁਸੀਂ ਨਾ ਚੰਗੀ ਤਰ੍ਹਾਂ ਨਹੀਂ ਕਦੇ ਦੇਖ ਕੇ ਆਉਂਦੇ ਹੈਗੇ, ਦੱਸਦੇ ਚੰਗੀ ਤਰ੍ਹਾਂ। ਮੈਂ ਆਪ ਹੀ ਜਾਣਾ ਪੈਂਦਾ ਮੈਨੂੰ।
ਚੱਲ ਆ ਜਾ, ਪੀਣ ਕੱਢੀਏ। ਆ ਸਾਡੇ ਦਰਖਤ, ਛੋਟੇ ਛੋਟੇ ਦਰਖਤ ਦੋ। ਕਣਕ ਕੱਢਣੀ ਆ ਸੁੱਕਿਆ। ਇਹ ਬਹੁਤ, ਇਹਨੂੰ ਕਿੱਡਾ ਵੱਡਾ ਹੋ ਜਾਂਦਾ ਆ, ਇਹ ਜ਼ਮੀਨ 'ਚ ਲੱਗਣ ਵਾਲਾ ਆ ਤੇ ਐਡਾ ਵੱਡਾ ਹੋ ਜਾਂਦਾ, ਇਹਨੂੰ ਦੋ ਤਿੰਨ ਵਾਰੀ ਕੱਟਿਆ ਆ।
ਓਕੇ ਆ ਕਣਕ?
ਕਣਕ ਸਹੀ ਆ।
ਸਹੀ ਆ ਨਾ ਬਿਲਕੁਲ?
ਬਿਲਕੁਲ ਸਹੀ ਆ।
ਕੋਈ ਸੁਸਰੀ ਨਹੀਂ, ਕੋਈ ਕੁਛ ਨਹੀਂ, ਇੱਕਦਮ ਓਕੇ। ਰਹਿਣ ਦਿੰਦੇ ਆ ਧੁੱਪ ਲਵਾਉਣ ਨੂੰ, ਧੁੱਪੇ ਤਾਂ ਪਏ ਆ ਡਰਮ।
ਨਹੀਂ, ਧੁੱਪੇ ਪਏ ਆ, ਧੁੱਪ ਕੀ ਕਰਨੀ ਲਵਾ ਕੇ ਨਹੀਂ, ਧੁੱਪ ਲਵਾਉਣ ਦੀ ਲੋੜ ਹੀ ਨਹੀਂ ਹੈਗੀ।
ਸੜੇ ਪਏ ਧੁੱਪ ਨਾਲ ਹੀ ਵਿਚਾਰੇ। ਹਾਏ, ਬਹੁਤ ਸੋਹਣੀ ਆ ਕਣਕ ਹਨਾ?
ਕਣਕ ਤਾਂ ਬਹੁਤ ਵਧੀਆ ਆ।
ਮੋਤੀਆਂ ਵਰਗੀ ਆ, ਮੋਤੀਆਂ ਵਰਗੀ, ਦੇਖਿਓ ਪਾਓ।
ਸਹੀ ਆ ਕਣਕ।
ਚਲੋ।
20 ਕੁ ਕਿਲੋ ਕੱਢਣਾ, 20 22 ਕਿਲੋ।
20-22 ਕਿਲੋ ਬਹੁਤ ਆ, 2 ਮਹੀਨੇ ਨਹੀਂ।
ਆ ਬਸ ਕਰ। ਕੋਈ ਏਦਾਂ ਕਰੀ।
ਓਏ ਓਏ।
ਮੈਂ ਕੋਈ ਕਹਿਣਾ ਆ, ਖਿੜਕੀਆਂ ਖੁੜਕੀਆਂ ਬੰਦ ਕਰਕੇ ਤੇ ਟੱਬ ਚੱਕ ਕੇ ਰੱਖ ਕੇ ਆ ਜੀ।
ਥੱਲੇ ਤੁਸੀਂ?
ਆ ਮੈਂ ਥੱਲੇ ਚੱਲਾਂ ਹੁਣ ਤੇ ਮੈਂ ਨਹਾ ਲਾਂ ਹੁਣ।
ਚਲੋ ਠੀਕ ਆ, ਮੈਂ ਵੀ ਆਈ। ਓਕੇ। ਇੰਨਾ ਸੋਹਣਾ ਮੌਸਮ ਆ ਨਾ, ਇੰਨੀ ਸੋਹਣੀ ਹਵਾ ਚੱਲਦੀ ਆ ਨਾ, ਵਾਹ, ਠੰਡੀ ਠੰਡੀ। ਦੇਖੋ ਸਾਡੇ ਘਰਾਂ ਦੇ ਕੋਲ ਕਿੰਨੇ ਦਰਖਤ ਵਾ, ਕਿੰਨਾ ਵਧੀਆ ਲੱਗਦਾ ਆ, ਗ੍ਰੀਨਰੀ ਗ੍ਰੀਨਰੀ।
ਹੋ ਗਏ ਕੰਮ ਕੁਮ ਕਰਕੇ ਵਿਹਲੇ?
ਉਹ ਰੋਟੀ ਖਾਣ ਲੱਗੇ।
ਰੋਟੀ ਖਾਈਏ ਫਿਰ।
ਹੋਰ ਹੋਰ, ਚਲੋ।
ਚਲੋ ਲਾਓ ਫਿਰ ਰੋਟੀ ਖਾਈਏ ਹੁਣ। ਉਹ ਮਿਰਚ ਵਾਲਾ ਅਚਾਰ ਦਿਓ ਮੈਨੂੰ, ਮੈਂ ਮਿਰਚ ਵਾਲਾ ਅਚਾਰ ਲੈਣਾ। ਦਾਲ ਨਾ ਖਾਓ ਤੁਸੀਂ। ਚਲੋ ਮਿਲਦੇ ਹਾਂ ਰੋਟੀ ਰਾਟੀ ਖਾ ਕੇ ਫਿਰ। ਮਿਰਚ ਵਾਲਾ ਫਰਿੱਜ 'ਚ ਪਿਆ ਨਾ, ਫਰਿੱਜ 'ਚ ਕੱਢੋ।
ਹਾਂਜੀ, 1 ਵਜ ਚੱਲਿਆ। ਹਾਂਜੀ, ਇੱਧਰ ਫੇਰ ਭੂਈ ਆਈ ਆ ਨਿਆਣਿਆਂ ਦੀ, ਨਿਆਣਿਆਂ ਦੀ ਭੂਈ ਆਈ ਆ।
ਇੱਧਰ ਅਸੀਂ ਆਏ ਆ। ਨਿਆਣਿਆਂ ਦੀ ਭੂਈ ਆਈ ਆ।
ਤੇ
ਚਾਹ ਪਾਣੀ ਅਸੀਂ ਪੀ ਲਿਆ ਆ।
ਹਾਂ,
ਅਸੀਂ ਵੇਟ ਕਰਦੇ ਆਪਣੇ ਪਾਰਸਲ ਦੀ, ਸਾਡਾ ਪਾਰਸਲ ਆਵੇ।
ਪਾਰਸਲ ਆਵੇ ਤਾਂ ਅਸੀਂ ਜਾਈਏ। ਰੋਟੀ ਨਹੀਂ ਖਾ ਕੇ ਜਾਣਾ ਹੁਣ?
ਨਹੀਂ ਨਹੀਂ, ਰੋਟੀ ਨਹੀਂ ਖਾ ਕੇ ਜਾਣੀ।
ਹਾਂ,
ਡੈਡੀ ਜੀ ਘਰੇ ਆ ਇਕੱਲੇ, ਡੈਡੀ ਨੂੰ ਵੀ ਰੋਟੀ ਰੋਟੀ ਦੇਣੀ ਬਣਾ ਕੇ ਜਾ ਕੇ, ਮੁੜ ਕੇ ਨਿਆਣਿਆਂ ਨੇ ਆਣਾ ਟਿਊਸ਼ਨ ਵਾਲੇ।
ਅੱਛਾ, ਠੀਕ। ਇੱਧਰ ਲੱਗੇ ਆ ਮੰਮੀ, ਸ਼ਾਮੀ ਬਣਾਵਾਂਗੇ ਅਰਬੀ। ਮੰਮੀ ਲੱਗੇ ਆ ਅਰਬੀ ਕੀ ਕਰਨਾ, ਛਿੱਲਣ।
ਕੱਟਣ ਛਿੱਲਣ।
ਠੀਕ ਆ। ਤੇ ਅਸੀਂ ਅੱਜ ਬਣਾਉਣੀ ਆ MAGGI, ਤੇ ਮੰਮੀ ਨੇ ਸਾਰਾ ਸਮਾਨ MAGGI ਦਾ ਤਿਆਰ ਕਰ ਲਿਆ ਆ, ਤੇ ਨਿਆਣਿਆਂ ਦੇ ਆਏ ਤੇ ਫਿਰ ਮੰਮੀ ਬਣਾਉਗੇ MAGGI. ਠੀਕ ਆ ਮੰਮੀ? ਮੰਮੀ
ਪਲਕ ਨੂੰ ਆਂਟੀ
ਠੀਕ ਆ, ਹਾਂ, ਮੈਂ ਕਿਹਾ ਠੀਕ ਆ।
ਹੈਂ, ਉਹਨੂੰ ਬਹੁਤ ਪਸੰਦ ਆ।
ਦੇ ਹੱਥ ਦੀ MAGGI ਪਸੰਦ ਆ ਹਨਾ। ਹਾਂ, ਮੈਂ ਉਦੋਂ ਹਾਸਾ ਆਵੇ, ਕਹਿੰਦੀ ਪਾਪਾ ਜਦੋਂ ਮੈਂ ਬਣਾਉਣੀ ਹੁੰਦੀ ਤੁਸੀਂ ਉਦੋਂ ਹੀ ਆ ਜਾਂਦੇ ਕਿਤੇ।
ਹਾਂ, ਚਲ
ਕਿਲੋ ਲਿਆਂਦੀ ਕਿ ਜ਼ਿਆਦਾ ਲਿਆਂਦੀ?
ਕਿਲੋ ਕਿਲੋ।
ਵਾਹਵਾ ਚੜ ਗਈ ਕਿਲੋ, ਕਿਸੇ ਵਿੱਚ ਥੋੜੀ ਜਿਹੀ ਚੜ ਗਈ।
ਹਾਂ, ਚਲੋ ਨਾਲੇ ਬਣਾਉਂਦੇ ਆ ਤਾਂ ਫਿਰ ਨਾਲੇ ਦਿਖਾਲਦੇ ਆ ਤੁਹਾਨੂੰ ਫਿਰ ਕਿੱਦਾਂ ਦੀ ਬਣੀ ਆ ਜੀ। ਫਿਰ ਮਿਲਦੇ ਆ। ਹਾਏ ਹਾਏ, ਕੀ ਕਰੀਏ ਇਸ ਬੰਦੇ ਦਾ। ਇੱਧਰ ਦੇਖੋ, ਮੁੰਡਾ ਤਾਂ ਸੌਂਦਾ ਹੀ ਸੌਂਦਾ ਆ, ਪੇ ਉਹ ਤੋਂ ਵੀ ਉੱਪਰ। ਉਹ ਦੇਖੋ ਇੱਧਰ, ਫੇਰ ਘਰਾੜੇ ਇਹ ਜੀ, ਫੇਰ ਸੌ ਗਏ ਜਾਂ ਤੁਹਾਨੂੰ ਤਾਂ ਮੌਕਾ ਮਿਲਣਾ ਚਾਹੀਦਾ ਹੈ ਸੌਣ ਦਾ।
ਹੂੰ। ਤਾਂ 10 ਮਿੰਟ, 15 ਮਿੰਟ, 10-15 ਮਿੰਟ ਹੁੰਦੇ ਆ, ਬੰਦਾ ਰੈਸਟ ਕਰ ਲੈਂਦਾ ਆ, ਹੋਰ ਕੀ ਆ। ਹੋਰ 10 ਮਿੰਟ ਬਾਅਦ ਕੁੜੀ ਨੂੰ ਲੈਣ ਜਾਣਾ।
5 ਮਿੰਟ ਦੀ ਨੈਪ।
ਹਾਂ, 5-10 ਮਿੰਟ ਦੀ ਨੈਪ।
ਹਾਂ, ਓ ਅੱਛਾ, ਚਲੋ ਠੀਕ ਆ।
ਅਸੀਂ ਸਕੂਲੋਂ ਆ ਗਏ ਆ ਤੇ ਆਂਦੇ ਹੀ ਬਸ ਆ ਦੇਖੋ ਜੀ, ਨਾ ਕੱਪੜੇ ਚੇਂਜ ਕੁਛ ਨਹੀਂ, ਬਸ ਫਟਾਫਟ ਕੱਲੇ ਹੱਥ ਹੀ ਧੋਤੇ ਆ ਤੇ MAGGI ਆ ਕੇ ਫਟਾਫਟ ਚੱਕਣੀ ਸ਼ੁਰੂ, ਗਰਮ ਗਰਮ।
ਕੱਲੇ ਹੱਥ ਧੋਤੇ ਆ। ਮਟਰਾਂ ਵਾਲੀ ਮੈਗੀ। ਭੁੱਖ ਕਹਿੰਦੀ ਬਹੁਤ ਲੱਗੀ ਉਧਰ, ਉਹ ਵੀ ਲੱਗੀ।
ਮੈਗੀ ਬਣਾਈ ਆ?
ਹਾਂਜੀ, ਤੂੰ ਵੀ ਆ ਗਿਆ? ਆ ਗਿਆ, ਆ ਗਿਆ ਤੂੰ ਵੀ?
ਮੈਂ ਬਿਰਿਆਨੀ ਸਮਝੀ ਜਾਂਦਾ।
ਬਿਰਿਆਨੀ ਨਹੀਂ, ਮੈਗੀ ਆ, ਮਟਰਾਂ ਉਹ ਸਬਜ਼ੀਆਂ ਵਾਲੀ ਮੈਗੀ। ਆਂਦੇ ਹੀ ਬਸ ਮਿੰਟ ਲਾਇਆ, ਹਜੇ ਮੈਂ ਹੱਥ ਹੁਣ ਧੋ ਕੇ ਵਿਹਲਾ ਹੋਇਆ, ਫਟਾਫਟ ਚੱਕ ਕੇ।
ਬਣਾਈ ਕਰ।
ਚਲੋ ਪਾਓ ਯਾਰ, ਆਪਾਂ ਵੀ ਖਾਈਏ ਫਿਰ, ਭੁੱਖ ਲੱਗੀ ਮੈਨੂੰ ਵੀ।
ਮੈਂ ਤਾਂ ਆਏ ਖੜਾ ਹੀ ਹੋਇਆ ਇਹ।
ਪਾਪਾ, ਕਿੱਦਾਂ ਫੇਰ ਖਾਣ ਲੱਗੇ ਮੈਗੀ?
ਹੋਰ ਹੋਰ ਲੱਗੇ ਖਾਣ ਵਾਸਤੇ।
ਹੁਣ ਆਪਾਂ ਲੱਗੇ ਆ ਖਾਣ, ਫੇਰ ਖਾ ਕੇ ਮਿਲਦੇ ਆ ਹਨਾ। ਆਹ ਵੇਖੋ, ਮੈਨੂੰ ਤਾਂ ਕਹਿੰਦੇ ਇੱਥੇ ਕਿਹੜਾ ਹੋਰ ਰੋਕ ਹੁੰਦਾ ਆ, ਖਾਈ ਜਾਂਦਾ ਆ।
ਇਹ ਤਾਂ ਕਿਹੜਾ ਰੋਕ ਹੁੰਦਾ ਆ।
ਚਲੋ ਆਪਾਂ ਹੁਣ ਖਾ ਲਈਏ। ਮੇਰੀ ਕੋਕ ਕਿੱਥੇ ਆ?
ਫਰਿੱਜ ਵਿੱਚ ਕੱਢ ਕੱਢੀ ਨਹੀਂ ਅਜੇ।
ਉਹ ਤੇਰੀ ਫਰਿੱਜ ਸੀਗੀ।
ਮੈਨੂੰ ਕੋਲਡ ਹੋਇਆ ਥੋੜਾ ਥੋੜਾ ਜਿਹਾ, ਬਟ ਫਿਰ ਵੀ ਮੈਂ ਕੋਕ ਪੀਊਂਗੀ।
ਲੈ ਕੋਲ ਨਹੀਂ।
ਹਾਂ, ਖੋਲ ਦੋ। ਚਲੋ ਫਿਰ ਹੁਣ ਖਾ ਲਈਏ।
ਫੇਰ ਮਿਲਦੀ ਆ।
ਦਾਦੀ ਦੀ ਰੋਟੀ ਅੱਜ ਦਾਦੀ ਮੈਗੀ ਖਾਂਦੀ ਨੀ ਸਾਡੇ, ਹਨਾ ਦਾਦੀ? ਹਨਾ ਦਾਦੀ?
ਹਾਂ ਹਾਂ, ਹਾਂਜੀ ਹਾਂਜੀ।
ਚਲੋ ਹੁਣ ਖਾ ਲੈਂਦੇ ਹਾਂ। ਮੇਰੀ ਪਈ ਅੰਦਰ। ਚਲੋ ਹੁਣ ਹੋਇਆ 4:47। ਅੱਜ ਮੈਂ ਟਿਊਸ਼ਨ ਤੋਂ ਛੁੱਟੀ ਕੀਤੀ ਕਿਉਂਕਿ ਮੈਂ ਥੋੜੀ ਠੀਕ ਨਹੀਂ ਸੀਗੀ, ਹਨਾ ਅੰਮਾ? ਤੇ ਮੈਂ ਟਿਊਸ਼ਨ ਛੁੱਟੀ ਕਰ ਲਈ ਕਿਉਂਕਿ ਥੋੜੀ ਠੀਕ ਨਹੀਂ ਸੀ ਮੈਂ ਅੱਜ। ਤੇ ਮੰਮਾ ਕਰਦੇ ਪਏ ਆ ਸਿਲਾਈ
ਆ ਸੀ ਮਾੜਾ ਸੀ
ਹੈ
ਸੂਟ।
ਸੂਟ। ਦਾਦੀ, ਕੀ ਕਰਦੇ ਪਏ ਹੋ?
ਮੈਂ ਤਰਪਾਈ ਕਰਦੀ ਸੀਗੀ।
ਕਰੋ ਕਰੋ। ਤੇ
ਦਾਦੀ ਨੇ ਨਾ ਹੁਣ ਤਰਪਾਈ ਕਰਕੇ ਫਿਰ ਦਾਦੀ ਨੇ ਚਾਹ ਬਣਾਣੀ ਆ।
ਓ ਯਾਰ, ਦਾਦੀ ਦੀ ਡਿਊਟੀ ਚਾਹ ਦੀ।
ਦਾਦੀ ਨੇ ਮੈਨੂੰ ਚਾਹ ਬਣਾਣੀ ਆ, ਫਿਰ ਹੀ ਮੇਰੀ ਅੱਖਾਂ ਖੁੱਲੂਗੀਆਂ।
ਸਾਡੀ ਸਾਡੀ ਦਾਦੀ ਬਣਾਉਂਦੀ ਹੁੰਦੀ ਚਾਹ।
ਅੱਜ ਸ਼ਾਮੀ ਬਣਾਵਾਂਗੇ ਅਰਬੀ, ਫਿਰ ਦਿਖਾਵਾਂਗੇ ਅਰਬੀ ਕਿੱਦਾਂ ਦੀ ਬਣਦੀ ਹੈ।
ਹਾਂ, ਕੀ ਕਹਿੰਦੇ ਮੈਂ ਆ ਦੇਖੋ ਉੱਧਰ ਫੜਿਆ ਇਹਨੂੰ, ਇੰਨਾ ਸੂਟ ਦਾ ਢੇਰ ਲਾਇਆ ਹੋਇਆ ਮਾਤਾ ਨੇ, ਇੰਨੇ ਸੂਟ ਦਾ ਢੇਰ ਲਾ ਰੱਖਿਆ।
ਉਹਦੇ ਹੁਣ ਆ ਸੀ ਕੇ ਫਿਰ ਉਹ ਸੀਵਾਂਗੇ। ਕੀ ਕਰਾਂ ਮੈਂ, ਹਫਤਾ 10 ਦਿਨ ਬਿਲਕੁਲ ਨਹੀਂ ਫ੍ਰੀ ਹੋਣਾ ਮੈਂ। ਪੀਣੀ ਚਾਹ? ਅਰਬੀ ਖਾਣੀ? ਅਰਬੀ ਸ਼ਾਮੀ ਖਾਣੀ ਅਰਬੀ?
ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ ਅਰਬੀ।
ਲੇਕਿਨ ਟੇਸਟੀ ਹੁੰਦੀ, ਨਿੰਬੂ ਪਾ ਕੇ ਖਾਓ, ਬਹੁਤ ਟੇਸਟੀ ਲੱਗਦੀ ਆ ਸਬਜੀ। ਜਦੋਂ ਰੋਟੀ ਖਾਣੀ ਆ ਨਾ, ਸੁੱਕੀ ਸੁੱਕੀ ਅਰਬੀ ਬਣਾ ਕੇ ਉਹਦੇ ਚ ਨਿੰਬੂ ਪਾ ਕੇ ਖਾਓ, ਬਹੁਤ ਟੇਸਟੀ ਲੱਗਦੀ ਆ ਸੱਚੀ। ਖਾ ਕੇ ਅੱਗੇ ਤੂੰ ਖਾਂਦੀ ਸੀ ਛੋਟੀ ਹੁੰਦੀ, ਪਰ ਹੁਣ ਨਹੀਂ ਖਾਂਦੀ ਹੈਗੀ।
ਮੈਂ ਇੱਕ ਵਾਰ ਖਾਧੀ ਸੀਗੀ ਦਹੀਂ ਦੇ ਨਾਲ, ਮੇਰਾ ਮੂੰਹ ਟੁੱਟ ਗਿਆ।
ਦਹੀਂ ਨਾ ਥੋੜੇ ਖਾਈਦੀ ਆ। ਹੈ
ਦਹੀਂ ਨਾਲ ਤਾਂ ਨਹੀਂ ਇੰਨੀ ਸਵਾਦ ਲੱਗਦੀ ਮੰਮੀ।
ਉਹ ਆਪਣੇ ਦੇ
ਇਹਦੇ ਨਾਲ ਜਾਂ ਤਾਂ ਅੰਬ ਵਾਲੀ ਮਲਾਂਜੀ ਬਣਾਓ ਜਾਂ ਫਿਰ ਬਣਾਓ
ਆਹੋ।
ਉਹ ਕੀ ਹੁੰਦੀ ਆ ਅੰਬ ਦੀ ਮਲਾਂਜੀ?
ਚੀਨੀ ਪਾ ਕੇ ਜਿਹੜੀ ਬਣਾਉਂਦੇ ਨਾ ਉਬਾਲ ਕੇ।
ਕੋਈ ਨਹੀਂ ਅਨਾਜ।
ਭੂਈ ਆਈ ਸੀ ਦੁਪਹਿਰੇ।
ਲੈ, ਦੱਸਿਆ ਹੀ ਨਹੀਂ ਮੈਨੂੰ।
ਯਾ ਚੇਤਾ ਨਹੀਂ ਰਿਹਾ।
ਵਲੌਗ ਬਣਾਇਆ?
ਹਾਂ।
ਵਾਹ।
ਵਲੌਗ 'ਚ ਦੇਖ ਲਈ ਭੂਈ।
ਮੈਨੂੰ ਦੱਸਿਆ ਨਹੀਂ, ਕਹਿੰਦੇ ਭੂਈ ਆਈ।
ਭੂਈ ਚਲ ਗਈ ਸੀ ਪਹਿਲੇ, ਕਹਿੰਦੀ ਮੈਂ ਜਲਦੀ ਜਾਣਾ ਆ।
ਭੂਈ ਕੋਈ ਨਾ, ਚੰਗਾ ਨਹੀਂ ਕੀਤਾ ਭੂਈ ਤੁਸੀਂ ਮੇਰੇ ਨਾਲ। ਕੋਈ ਨਾ ਭੂਈ।
ਪਰਸੋਂ ਫੇਰ।
ਭੂਈ ਨੂੰ ਇੱਧਰ ਭੂਈ ਉੱਦਾਂ ਵੀ ਘਰੇ ਆ ਜਾਂਦੀ ਆ ਤੇ ਮੰਮੀ ਨੂੰ ਭੂਈ 2-2 ਘੰਟੇ ਫੋਨ ਤੇ ਲੱਗੇ ਰਹਿੰਦੀ ਆ, ਪਤਾ ਨੀ ਕੀ ਗੱਲਾਂ ਮਾਰਦੀ ਰਹਿੰਦੀ ਆ। ਹਾਂ, ਜਦੋਂ ਵਲੌਗ ਬਣਾ ਲਓ, ਭੂਈ ਮੰਮੀ ਭੂਈ ਨਾਲ ਗੱਲ ਕਰਦੇ ਪਏ ਆ, ਫਿਰ ਮੰਮੀ ਮਾਮੀ ਨਾਲ ਗੱਲ ਕਰਦੇ ਪਏ ਆ। ਦੋ ਰਿਸ਼ਤੇਦਾਰ ਆ, ਮਾਮੀ ਮਾਮੂ ਤੇ ਭੂਈ, ਸਾਰਾ ਦਿਨ ਉਹਨਾਂ ਨਾਲ ਲੱਗੇ ਰਹਿੰਦੀ ਮੇਰੀ ਮੰਮਾ ਤਾਂ।
ਓਏ ਓਏ ਓਏ, ਆ ਪਾਈਪਿੰਗ ਚੱਕ।
ਸਾਰਾ ਦਿਨ ਮਾਮੂ ਮਾਮੀ ਨਾਲ ਤੇ ਫੋਨ ਲੱਗੀ ਰਹਿੰਦੀ ਮੇਰੀ ਮਾਤਾ, ਹਨਾ?
ਇੱਦਾਂ ਹੀ ਆ ਫਿਰ।
ਹੋਰ ਕਿਹਦੇ ਲੱਗੇ ਰਹਿੰਦੇ ਹੋ?
ਜਿਨ੍ਹਾਂ ਜਿਨ੍ਹਾਂ ਨਾਲ ਪਿਆਰ ਆ।
ਹੋਰ ਕਿਹਨਾਂ ਗੱਲਾਂ ਕਰਦੇ ਹੁੰਦੇ ਹੋ?
ਬਸ ਇਹ ਦੋਨੋਂ ਹੀ ਆ, ਇੱਕ ਮਾਮੀ, ਇੱਕ ਬ੍ਰਹਮ ਵਾਲੀ ਮਾਮੀ ਮਾਮੂ ਤੇ ਇੱਕ ਭੂਈ ਤੇਰੀ, ਬਸ।
ਭੂਈ ਤਾਂ ਆ ਹੀ ਜਾਂਦੀ ਰੋਜ਼।
ਹੈਂ?
ਭੂਈ ਤਾਂ ਰੋਜ਼ ਹੀ ਆ ਜਾਂਦੀ।
ਓਹ ਚਲੋ, ਮਿਲਦੇ ਆ ਫਿਰ।
ਕੀ ਕਹਿੰਦੇ ਹੋਏ ਅੰਮਾ?
ਹਾਂ, ਬਣਾਈ ਯਾਰ, ਮੈਂ ਤਾਂ ਤੇਰੇ ਪੇਟ ਸਿੱਧੀ ਕਰਦੀ ਸੀ।
ਮੰਮੀ ਥੱਕ ਗਏ ਨੇ ਐਕਚੁਅਲੀ। ਮੈਂ ਪਈ ਸੀ ਇੱਧਰ ਲੰਮੀ ਤੇ ਹੁਣ ਮੈਂ ਪੜ੍ਹਦੀ ਹਾਂ ਥੋੜ੍ਹੀ ਦੇਰ ਰੁੱਕ ਕੇ। ਖਾਣਾ ਪਾਇਆ ਹੋਇਆ ਵਾ ਸਾਰਾ। ਹਰਮਨ ਨਹਾਉਂਦਾ ਪਿਆ, ਪਾਪਾ ਚੱਲ ਗਏ ਦੁਕਾਨੇ ਤੇ ਫਿਰ ਹੁਣ ਆਪਾਂ ਬਣਾਉਂਦੇ ਜਦੋਂ ਪਾਪਾ ਆਉਗੇ। ਹੁਣ ਹੋਏ ਨੇ 7:33 ਤੇ ਮੈਂ ਅੰਦਰ ਪੜ੍ਹਦੀ ਪਈ ਸੀ ਤੇ ਹੁਣ ਚੱਲਦੇ ਆ ਮੰਮਾ ਕੋਲ। ਮੰਮਾ, ਕੀ ਕਰਦੇ ਹੋ ਮੰਮੀ?
ਯਾਰ, ਮੈਂ ਨਾ ਥੋੜੀ ਲੇਟ ਹੋ ਗਈ, ਮੈਂ ਕੰਮ ਕਰਦੀ ਸੀ ਥੋੜਾ।
ਤੇ ਨਾ ਮੈਸੇਜ ਵੀ ਆ ਗਿਆ, ਕੱਲ ਮੈਨੂੰ ਛੁੱਟੀ ਆ।
ਮੈਂ ਕਰਦੀ ਸੀ ਸਿਲਾਈ ਦਾ ਕੰਮ, ਮੈਂ ਲੇਟ ਹੋ ਗਈ।
ਮੈਂ ਕਹਿੰਦੀ ਆ ਛੁੱਟੀ ਦਾ ਮੈਸੇਜ ਆ ਗਿਆ।
ਹਾਂ। ਹਾਂ।
ਛੁੱਟੀ ਆ ਕੱਲ। ਕੀ ਬਣਾਉਣ ਕੀ ਲੱਗੇ ਹੋ?
ਅਰਬੀ।
ਅੱਛਾ, ਅਰਬੀ ਆ ਪਈ ਆ ਆਪਣੀ ਮੈਗੀ ਹਲੇ।
ਲੱਗੀ ਆ ਹੁਣ ਮੈਨੂੰ ਕੱਢ ਕੇ ਤੇ ਕੜਾਈ ਸਾਫ਼ ਕਰਨ ਤੇ ਇੱਧਰ ਆ ਇੱਧਰ ਅਰਬੀ, ਠੀਕ ਆ, ਲਸਣ ਤੇ ਪਿਆਜ਼।
ਪਈ ਆ। ਮੰਮੀ ਦਾ ਬੜਾ ਹੀ ਕੰਮ ਪਿਆ ਆ। ਲਸਣ, ਪਿਆਜ਼।
ਇਹਦੇ ਵਿੱਚ ਮੈਂ ਟਮਾਟਰ ਨਹੀਂ ਪਾਉਂਦੀ, ਵਿੱਚ ਇਕੱਲਾ ਅੰਬਚੂਰ ਪਾਈਦਾ ਆ।
ਓਕੇ, ਦਾਦੀ ਕੀ ਕਰਦੇ ਹੋ?
ਮੰਮੀ ਪਾਠ ਕਰਦੇ ਆ।
ਸੋ ਦਾਦੀ ਨੂੰ ਦਿਖਾਣੇ ਲਈ ਪਾਠ ਕਰਦੇ ਆ। ਆ ਮੰਮੀ ਦਾ ਸੈਟਅਪ। ਤੇ ਮੈਂ ਉੱਧਰ ਪੜ੍ਹਦੀ ਸੀ ਕਿ ਮੇਰਾ ਪੰਜਾਬੀ ਦਾ ਰਿਟਨ ਐਗਜ਼ਾਮ ਆ ਪਰਸੋਂ ਨੂੰ। ਤੇ ਦਾਦੀ
ਹਾਂਜੀ।
ਕਰਦੇ ਨੇ ਪਾਠ ਆਪਣਾ। ਦਿਖਾਇਆ ਹੀ ਆ।
ਬਾਬੇ ਦਾ ਕਵਰ ਦਿਖਾ ਦਿਓ।
ਬਾਬਾ ਜੀ ਦਾ ਉਹਨਾਂ ਨੇ ਦਿਖਾਇਆ ਹੈ ਆਪਾਂ ਪਹਿਲੇ, ਹਨਾ, ਇੱਕ ਵਾਰੀ ਵੀ। ਤੇ ਆ ਜਾਓ ਬਸ ਹੁਣ ਫਿਰ। ਹੈ?
ਬਸ ਮੈਂ ਅਰਦਾਸ ਕਰਕੇ ਬਾਬਾ ਜੀ ਦੀ ਬੀੜ ਸੋਚ ਸੰਤੋਖ ਕੇ ਫਿਰ ਆਉਂਦੀ।
Okay okay. ਹਰਮਨ ਉੱਤੇ ਹੀ ਆ ਹਲੇ ਆਪਣੇ ਕਮਰੇ 'ਚ ਆ ਗਿਆ ਆ, ਪਤਾ ਨਹੀਂ ਵੀਡੀਓ ਬਣਾ ਕੇ ਆਇਆ। ਤੇ ਮੰਮਾ, ਫਿਰ ਪਾਪਾ ਆ ਜਾਣ, ਫਿਰ ਕਰਦੇ ਆ ਵਲੌਗ the and, ਹਨਾ?
ਹਾਂ।
ਓਕੇ, ਚਲੋ ਆ ਤੜਕਾ ਲਾਉਂਦੇ ਆ।
ਫਿਰ ਮੈਂ ਹੁਣ ਪੜ੍ਹ ਤਾਂ ਲਿਆ ਹੈ, ਹੁਣ ਕੱਲ ਛੁੱਟੀ ਆ ਹਨਾ, ਤੇ ਫਿਰ ਬਾਕੀ ਕੱਲ ਪੜ੍ਹ ਲਾਂਗੀ ਹਨਾ, ਕਿਉਂਕਿ ਕੱਲ ਛੁੱਟੀ ਆ।
ਦਿਖਾਈਏ ਫਿਰ ਤੜਕਾ ਲੱਗਦਾ।
ਹਾਂ,
ਲਸਣ ਹੋ ਜਵੇ।
ਤੜਕਾ। ਤੇ ਹੁਣ ਮੈਂ ਕਲਾ ਕਲਾ ਚੱਕ ਲਾਂ ਆਪਣਾ ਨਾਲੇ। ਹਾਂ, ਪਾਓ ਪਾਓ। ਮੈਂ ਤਾਂ ਆਪ ਪਹਿਲੀ ਵਾਰ ਦੇਖਣ ਲੱਗੀ ਆ ਉਹ ਤੜਕਾ ਲੱਗਦਾ।
ਇਹਦੇ ਵਿੱਚ ਮੈਂ ਤਾਂ
ਪਾਓ ਨਾ ਪਿਆਜ਼।
ਮੈਂ ਤਾਂ ਇੱਕ ਮਿੰਟ, ਇੱਕ ਮਿੰਟ, ਭੁੱਜ ਜਾਵੇ ਨਾ ਉਹ। ਮੈਂ ਤਾਂ ਲੰਬਾ ਲੰਬਾ ਪਿਆਜ਼ ਪਾਉਂਦੀ ਹੁੰਦੀ ਹਾਂ ਇਹਦੇ ਵਿੱਚ। ਇਹ 'ਚ ਟਮਾਟਰ ਨਹੀਂ ਮੈਂ ਪਾਉਂਦੀ ਹੈਗੀ ਤੇ ਮੈਂ ਸਿਰਫ ਅੰਬਚੂਰ ਪਾਣਾ ਹੈ। ਟਮਾਟਰ ਦੇ ਨਾਲ ਨਾ ਵੀ ਪਾਣੀ ਪਾਣੀ ਜਿਹਾ ਛੱਡ ਜਾਂਦੀ ਹੈ ਸਬਜ਼ੀ।
ਪਾਓ ਪਾਓ, ਪਿਆਜ਼ ਪਾਓ, ਮੈਂ ਦੇਖਣਾ ਇੱਕ ਵਾਰੀ। ਮੈਨੂੰ ਬੜਾ ਡਰ ਲੱਗਦਾ ਹੈ ਤੋਂ। ਚਲੋ ਫਿਰ ਤੁਸੀਂ ਬਣਾ ਲਓ ਸਬਜ਼ੀ, ਫਿਰ ਜਦੋਂ ਬਣ ਜੂ ਫਿਰ ਦਿਖਾਵਾਂਗੇ, ਹਨਾ।
ਹਾਂਜੀ, ਰਾਤ ਦੇ ਵੱਜ ਗਏ 10 ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਸਬਜੀ ਭਾਜੀ ਬਣਾਈ ਜੋ ਵੀ, ਚਲੋ ਕਿਹਾ ਸੀ ਇਹ ਨਵੀਂ ਬਣਾਈ ਸਬਜੀ ਅਰਬੀ, ਪਰ ਸਾਡੇ ਘਰ ਆ ਗਏ ਗੈਸਟ, ਕੰਮ ਛੱਡ ਕੇ ਤੇ ਵਿੱਚੇ ਹੀ ਉਧਰ ਦੇਖਣਾ ਪਿਆ ਤੇ ਇਸ ਕਰਕੇ ਬਲੌਗ ਬਣਾ ਨਹੀਂ ਸਕੇ। ਤੇ ਇੱਥੇ ਕਰਦੇ ਆ ਬਲੌਗ the and. ਚਲੋ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ ਨਾਲ। ਕੱਲ ਹੈਗੀ ਆ ਬੱਚਿਆਂ ਨੂੰ ਛੁੱਟੀ ਸਕੂਲ ਤੇ ਆ ਕੱਲ ਕੋਈ ਹਾਂ, ਕੱਲ ਪੂਰਾ ਦਿਖਾਈ।
ਇਹਨਾਂ ਨੇ ਕੀ ਖਾਣਾ, ਕੀ ਬਣਾਉਂਦੇ ਆ। ਕੱਲ ਪੂਰਾ ਦਿਖਾਵਾਂਗੇ ਨਾ।
ਉਹਨਾਂ ਨੇ ਸਪੈਸ਼ਲ ਚੀਜ਼ਾਂ ਇਹ ਹੁਣ ਇਹਨਾਂ ਨੇ ਸਪੈਸ਼ਲ ਚੀਜ਼ਾਂ ਬਣਵਾਉਣੀਆਂ ਛੁੱਟੀ ਵਾਲੇ ਦਿਨ। ਤੇ ਚਲੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਨਵੇਂ ਆਏ ਬੰਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਅਸੀਂ ਥੋੜੇ ਜਿਹਾ ਬਿਜ਼ੀ ਆ।
ਬਿਜ਼ੀ ਤਾਂ ਬਹੁਤ ਆ ਹੁਣ, ਸੂਟ ਦੇਖੋ ਕਿੰਨੇ ਆਏ ਹੋਏ ਆ, ਢੇਰ ਲੱਗਾ ਪਿਆ ਆ। ਹੁਣ ਬਲੌਗ ਬਣਾਉਣ ਦਾ ਟਾਈਮ ਵੀ ਇਦਾਂ ਦਾ ਲੱਗਣਾ ਆ। ਚਲੋ ਮਿਲਦੇ ਆ ਤੁਹਾਨੂੰ ਇੱਕ ਨਵੇਂ ਅਗਲੇ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.